ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਭਰਾ ਤੰਦਰੁਸਤ ਹੋਵੋਗੇ। ਦੋਸਤੋ, ਇਸ ਵੀਡੀਓ ਵਿੱਚ ਗੱਲ ਕਰਾਂਗੇ ਆਪਾਂ ਕਿ ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਮਾਨਸਾ ਵਿਖੇ ਜਿਹੜੀ ਕੀ ਹੈ 2/12, 2/12 ਯਾਨੀ ਕਿ 2 ਦਸੰਬਰ ਨੂੰ ਦਿਨ ਸੋਮਵਾਰ ਨੂੰ ਚੈੱਕਮੇਟ ਸਰਵਿਸ ਪ੍ਰਾਈਵੇਟ ਲਿਮਟਿਡ ਵੱਲੋਂ ਕੀ ਆ ਸਿਕਿਉਰਿਟੀ ਗਾਰਡ ਲਈ ਪਲੇਸਮੈਂਟ ਕੈਂਪ ਲਗਾਇਆ ਰਿਹਾ ਹੈ। ਜਿਹੜੀ ਵੀਰਾਂ ਨੇ ਸਿਕਿਉਰਿਟੀ ਗਾਰਡ 'ਚ ਜਾਣਾ, ਉਹ ਵੀਡੀਓ ਜ਼ਰੂਰ ਦੇਖੋ ਜੀ ਇਹ। ਉਸ ਤੋਂ ਬਾਅਦ ਜਿਨ੍ਹਾਂ ਨੇ ਵੀ 10ਵੀਂ ਪਾਸ, ਉਹ ਵੀ ਇਹ ਵੀਡੀਓ ਜ਼ਰੂਰ ਦੇਖੋ, ਠੀਕ ਹੈ ਜੀ। ਤਾਂ ਵੀਡੀਓ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਿਹੜੀ ਆਉਣ ਵਾਲੀ ਅਪਡੇਟ ਕੋਈ ਹੋਰ ਵੀ ਹੋਊਗੀ, ਤੁਹਾਨੂੰ ਮਿਲ ਜਾਣੀ ਇਸ ਚੈਨਲ ਦੇ ਮਾਧਿਅਮ ਰਾਹੀਂ, ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਨੈਕਸਟ ਜੀ, ਤਾਂ ਦੋਸਤੋ ਇਹਦੇ ਵਿੱਚ ਕੀ ਹੈ ਕਿ ਯੋਗਤਾ ਜਿਹੜੀ ਰੱਖੀ ਗਈ ਹੈ 10ਵੀਂ ਪਾਸ ਹੈ। ਸਿਰਫ ਇਹਦੇ ਵਿੱਚ ਲੜਕੇ ਨੇ ਜਿਹੜੇ ਉਹੀ ਅਪਲਾਈ ਕਰ ਸਕਦੇ ਹਨ ਜੀ। ਜਿਹਦੇ ਵਿੱਚ ਕੀ ਕੱਦ ਤੇ ਭਾਰ ਹੈਗਾ 5 ਫੁੱਟ 7 ਇੰਚ ਤੁਹਾਡਾ ਕੱਦ ਹੋਣਾ ਚਾਹੀਦਾ ਤੇ ਵਜ਼ਨ ਤੁਹਾਡਾ 55 ਕੇਜੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਤਨਖਾਹ, ਤਾਂ ਤਨਖਾਹ ਜਿਹੜੀ ਤੁਹਾਨੂੰ ਇਹਦੇ ਵਿੱਚ ਜੀ 16,500 ਮਿਲ ਜਾਣੀ ਹੈ ਜੀ, ਠੀਕ ਹੈ ਜੀ। ਸੈਲਰੀ ਜਿਹੜੀ ਤੁਹਾਡੀ ਰਹਿਣੀ ਆ 16,500 ਜਿਹੜੀਆਂ। ਇਸ ਕੈਂਪ ਵਿੱਚ ਸਾਬਕਾ ਫੌਜੀ ਗਨਮੈਨ, ਸੁਪਰਵਾਈਜ਼ਰ ਵੀ ਭਰਤੀ ਕੀਤੀ ਜਾਵੇਗੀ, ਠੀਕ ਹੈ ਜੀ। ਇਹਦੇ ਵਿੱਚ ਗਨਮੈਨ ਹੋ ਜਾਣਗੇ, ਸਾਬਕਾ ਫੌਜੀ ਵੀ ਵੀਰ ਭਾਗ ਲੈ ਸਕਦੇ ਨੇ, ਸੁਪਰਵਾਈਜ਼ਰ ਵੀ ਭਰਤੀ ਕੀਤੀ ਜਾਵੇਗੀ, ਜਿਹਨਾਂ ਦੀ ਤਨਖਾਹ 20,000 ਤੋਂ ਲੈ ਕੇ 24,000 ਤੱਕ ਹੋਵੇਗੀ। ਜੇਕਰ ਇਹਦੇ ਵਿੱਚ ਕੋਈ ਯਾਨੀ ਕੈਂਪ ਵਿੱਚ ਸਾਬਕਾ ਫੌਜੀ ਭਾਗ ਲੈਂਦੇ ਨੇ, ਸੁਪਰਵਾਈਜ਼ਰ ਦੀ ਭਰਤੀ ਉਹਨਾਂ ਦੀ ਕੀਤੀ ਜਾਵੇਗੀ ਤੇ ਤਨਖਾਹ ਜਿਹੜੀ ਉਹਨਾਂ ਨੂੰ 20,000 ਤੋਂ ਲੈ ਕੇ 24,000 ਦੇ ਆਸ ਮਿਲੇਗੀ, ਠੀਕ ਹੈ ਜੀ। ਇਹ ਫੌਜੀ ਵੀਰ ਵਿੱਚ ਭਾਗ ਲੈ ਸਕਦੇ ਨੇ। ਕੰਮ ਕਰਨ ਦਾ ਸਥਾਨ ਕਿੱਥੇ ਰਹਿਣਾਗਾ ਜੀ? ਧੂਰੀ ਪੰਜਾਬ ਤੇ ਸਰਸਾ ਹਰਿਆਣਾ। ਇੰਟਰਵਿਊ ਸਮਾਂ ਜਿਹੜਾ ਹੋਣਾਗਾ ਸਵੇਰੇ 10:30 ਵਜੇ ਜ਼ਿਲ੍ਹਾ ਰੋਜ਼ਗਾਰ ਕਾਰੋਬਾਰ ਬਿਊਰੋ ਮਾਨਸਾ, ਸੁਵਿਧਾ ਸੈਂਟਰ ਦੇ ਉੱਪਰ ਮਾਨਸਾ, ਠੀਕ ਆ ਜੀ, ਉੱਥੇ ਪਹੁੰਚ ਜਾਣਾ। ਟਾਈਮਿੰਗ ਦੇਖ ਲਈ ਤੁਸੀਂ ਨੇ, ਨੀਚੇ ਨੰਬਰ ਫਲੈਸ਼ ਕਰੀ ਜਾਂਦਾ, ਇੱਥੇ ਚੈੱਕ ਕਰ ਲਓ, ਸੰਪਰਕ ਕਰ ਲਓ। ਹੱਥੋਂ ਨਾ ਮੌਕਾ ਜਾਣ ਦਿਓ ਦੋਸਤੋ, ਠੀਕ ਆ। ਤੜਕੇ ਯਾਨੀ ਕਿ ਦਸੰਬਰ ਨੂੰ ਵਗ ਜਾਓ ਜਿਨ੍ਹਾਂ ਨੇ ਸਿਕਿਉਰਿਟੀ ਗਾਰਡ ਲੱਗਣਾ ਗਾ, ਵਧੀਆ ਮੌਕਾ ਗਾ। 10ਵੀਂ ਪਾਸ ਮੁੰਡਿਆਂ ਦੀ ਲੋੜ ਹੈਗੀ, 16,500 ਤਨਖਾਹ ਤੇ ਫੌਜੀ ਵੀਰ ਵੀ ਜਾ ਸਕਦੇ ਨੇ, ਠੀਕ ਹੈ ਜੀ।
24,000 ਉਹਨਾਂ ਦੀ।
ਚਲੋ ਠੀਕ ਆ ਜੀ, ਧੰਨਵਾਦ। ਵੀਡੀਓ ਵਧੀਆ ਲੱਗੀ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਨੀਚੇ ਪਿਆਰਾ ਜਿਹਾ ਕਮੈਂਟ ਕਿੱਥੋਂ ਗੱਲ ਕਰਦੇ ਹੋ। ਧੰਨਵਾਦ।